ਮੇਰੀ ਗੱਲ ਸੁਣੋ, 9 ਤੋਂ ਉੱਪਰ ਟਾਈਮ ਹੋ ਗਿਆ ਵਾ ਤੇ ਜਾਣ ਨਹੀਂ ਡਏ ਤੁਸੀਂ ਹੁਣ?
ਸੀਮਾ, ਮੇਰਾ ਬਿਲਕੁਲ ਨਹੀਂ ਦਿਲ ਕਰਦਾ ਪਿਆ ਕੰਮ ਕਰਨ ਨੂੰ, ਕੁਛ ਨਹੀਂ ਦਿਲ ਕਰਦਾ, ਨਾ ਕੋਈ ਖਾਣ ਪੀਣ ਨੂੰ, ਭੁੱਖ ਮਰੀ ਪਈ ਆ। ਮੈਂ ਕੀ ਕਰਾਂ, ਮੈਨੂੰ ਇੰਨੀ ਟੈਨਸ਼ਨ ਕੱਲ੍ਹ ਦੀ ਲੱਗੀ ਪਈ ਨਾ, ਮੈਂ ਤੈਨੂੰ ਕੀ ਦੱਸਾਂ।
ਟੈਨਸ਼ਨ ਤੇ ਹੁੰਦੀ ਆ। ਵੇਖੋ, ਤੁਹਾਨੂੰ ਆਪਣੀ ਥਾਂ ਤੇ ਟੈਨਸ਼ਨ, ਮੈਨੂੰ ਆਪਣੇ ਥਾਂ ਤੇ ਟੈਨਸ਼ਨ, ਤੇ ਮੰਮੀ ਵੱਖਰੀ ਟੈਨਸ਼ਨ ਕਰਨ ਡਏ ਆ। ਹੁਣ ਉਹ ਤੁਹਾਨੂੰ ਇਸ ਤਰ੍ਹਾਂ ਵੇਖ ਕੇ ਨਾ ਤੇ ਉਹਨਾਂ ਨੇ ਹੋਰ ਟੈਨਸ਼ਨ ਲਾ ਲੈਣੀ ਆ। ਗੁਰਦੁਆਰੇ ਗਏ ਆ ਤੇ ਆਣ ਹੀ ਵਾਲੇ ਆ। ਮੇਰੀ ਗੱਲ ਸੁਣੋ, ਤੁਸੀਂ ਆਹ ਵੀ ਟੈਨਸ਼ਨ ਲਾਈ ਹੈ ਨਾ ਪੈਲੀ ਦੀ, ਵੀ ਮੈਂ ਕੀ ਕਰਾਂਗਾ।
ਮੇਰੀ ਗੱਲ ਸੁਣ, ਪੈਲੀ ਉਹ ਕਹਿੰਦਾ ਵਾ ਰਾਣਾ ਠੇਕੇ ਤੇ ਮੈਨੂੰ ਦੇ ਦਿਓ, ਤੇ ਤੈਨੂੰ ਪਤਾ ਮੇਰੀ ਤਨਖਾਹ ਕਿੰਨੀ ਆ? ਮਸਾਂ ਹੀ ਆ 20, 25 ਜਾਂ 30 ਹਜ਼ਾਰ ਬਣਦੀ ਆ, ਇਸ ਤੋਂ ਉੱਪਰ ਨਹੀਂ ਬਣਦੀ, ਤੇ ਸਾਡਾ ਘਰ ਦਾ ਗੁਜ਼ਾਰਾ ਨਹੀਂ ਚੱਲਣਾ। ਰਾਣਾ ਇੱਥੋਂ ਤੱਕ ਇਹੋ ਜਿਹੀਆਂ ਗੱਲਾਂ ਕਰਨ ਲੱਗ ਪਿਆ ਹੁਣ।
ਮੈਨੂੰ ਪਤਾ ਵਾ, ਤਨਖਾਹ ਤੇ ਸਾਡੀ ਇੰਨੀ ਕੁ ਆ, 25 ਕੁ ਹਜ਼ਾਰ। ਉਹ ਤੇ ਵੈਸੇ ਮੈਂ ਸ਼ੰਮੀ ਨੂੰ ਕਹਿੰਦੀ ਹੁੰਦੀ ਆ, ਮੇਰਾ ਘਰ ਵਾਲਾ 50,000 ਰੁਪਇਆ ਲੈਂਦਾ। ਮਾਰ ਕੇ ਤੁਸੀਂ ਓਵਰ ਟਾਈਮ ਲਾ ਕੇ ਨਾ 30 ਕੁ ਹਜ਼ਾਰ ਰੁਪਇਆ ਕਰ ਦੀਜੇ, 30,000 ਨਾਲ ਘਰ ਨਹੀਂ ਚੱਲਦਾ। ਚਲੋ, ਆਪਾਂ ਜੇ ਠੇਕੇ ਤੇ ਵੀ ਦਿੰਨੇ ਆ ਤੇ ਠੇਕੇ ਤੇ ਬਚਣਾ ਕੀ ਆ? ਤੇ ਤੁਸੀਂ ਇੱਕ ਗੱਲ ਕਰੋ, ਤੁਸੀਂ ਵੇਖੋ ਭਰਾ ਭਰਾ ਦੀ ਗੱਲ ਹੋ ਰਿਹਾ, ਸ਼ੰਮੀ ਦੇ ਕੰਨੀਂ ਨਾ ਆਵਾਜ਼ ਪਾਇਓ, ਬਾਹਰ ਕਿਤੇ ਮਿਲੋ ਰਾਣੇ ਨੂੰ। ਵੇਖੋ, ਭਰਾਵਾਂ ਭਰਾਵਾਂ ਦੀ ਗੱਲ ਕੀਤੀ ਹੋਰ ਹੋ ਜਾਂਦੀ ਆ। ਤੁਸੀਂ ਉਹਨੂੰ ਇਹ ਕਹੋ, ਭਰਾ, ਜਿਹੜਾ ਪੈਲੀ ਬੰਨੇ ਦਾ ਕੰਮ ਹੈ ਨਾ, ਉਹ ਇੰਜ ਹੀ ਚੱਲਣ ਦੇ।
ਸੀਮਾ, ਤੈਨੂੰ ਕੀ ਪਤਾ, ਮੈਂ ਮੰਮੀ ਸਾਹਮਣੇ ਸਾਰੀਆਂ ਗੱਲਾਂ ਕੀਤੀਆਂ ਕੱਲ੍ਹ। ਮੈਂ ਮੰਮੀ ਨੂੰ ਵੀ ਇਹੋ ਗੱਲ ਕਹੀ, ਮੈਂ ਮੰਮੀ ਵੇਖੋ, ਮੈਨੂੰ ਮੁਸ਼ਕਲ ਹੋ ਜਾਣੀ, ਰੋਟੀ ਪਾਣੀ ਸਾਡਾ ਘਰ ਦਾ ਨਹੀਂ ਚੱਲਣਾ। ਮੰਮੀ ਨੇ ਰਾਣੇ ਨਾਲ ਗੱਲ ਕੀਤੀ, ਪਰ ਰਾਣਾ ਟਸ ਤੋਂ ਮਸ ਨਹੀਂ ਹੋਇਆ। ਉਹ ਪਤਾ ਨਹੀਂ ਕੀ ਸ਼ੰਮੀ ਦੇ ਹੱਥੀਂ ਚੜ੍ਹਿਆ ਵਾ, ਉਹ ਤੇ ਬਸ ਕਹਿੰਦਾ ਵਾ ਵੀ ਮੈਨੂੰ ਹੁਣੇ ਹੀ ਵੱਖਰਾ ਕਰ ਦੋ। ਤੇ ਨਾਲੇ ਇੱਕ ਗੱਲ ਹੋਰ, ਕੱਲ੍ਹ ਉਹਨੇ ਪਾ ਤੇ ਸੀ ਪੱਠੇ ਡੰਗਰਾਂ ਨੂੰ, ਤੇ ਉਹ ਕਹਿੰਦਾ ਸੀ ਕੱਲ੍ਹ ਤੋਂ ਡਿਊਟੀ ਤੂੰ ਸਾਂਭਣੀ ਆ, ਮੈਂ ਨਹੀਂ ਪਾਉਣੇ। ਉਹ ਭੁੱਖੀਆਂ ਭਾਵੇਂ ਡਿੰਗਣ, ਜੋ ਮਰਜ਼ੀ ਕਰਨ। ਮੈਨੂੰ ਤੇ ਇਹ ਟੈਨਸ਼ਨ ਪਈ ਆ ਵੀ ਮੈਂ ਉੱਥੋਂ ਆਣ ਕੇ ਇਹਨਾਂ ਨੂੰ ਡੰਗਰ ਨੂੰ ਕਿਵੇਂ ਸਾਂਭਣਾ ਵਾ। ਮੈਂ ਤੇ ਕਦੀ ਡੰਗਰ ਸਾਂਭੇ ਹੀ ਨਹੀਂ, ਤੇ ਨਾ ਮੈਨੂੰ ਉਹਨਾਂ ਦੀ ਚਵਾਈ ਕਰਨੀ ਆਉਂਦੀ ਆ।
ਉਹ ਜਿਹੜਾ ਲੰਬੜਦਾਰ ਦਾ ਹੈਗਾ ਕਾਮਾ, ਉਹ ਤੁਹਾਡਾ ਯਾਰ ਬੇਲੀ ਆ, ਉਹਨੂੰ ਫੋਨ ਕਰੋ। ਅੱਜ ਦਾ ਕੰਮ ਉਹਦੇ ਕੋਲ ਕਹੋ ਸਾਰੋ, ਤੇ ਬਾਅਦ ਚ ਰਣਜੀਤ ਨਾਲ ਮਿਲ ਕੇ ਨਾ ਪਿਆਰ ਨਾਲ ਤੇ ਸਾਰਾ ਕੰਮ ਕਰ ਲਿਓ। ਉਹਨੂੰ ਕਹਿ, ਭਰਾ ਚੱਲ, ਜਿਹੜਾ ਹੁੰਦਾ ਵਾ ਜੋ।
ਜਿਹਦੀ ਤੂੰ ਗੱਲ ਕਰਦੀ ਪਈ ਨਾ, ਉਹ ਇੱਕ ਨੰਬਰ ਦਾ ਠੱਗ ਹੈਗਾ ਈ, ਚੋਰ। ਉਹਨੇ ਕਈਆਂ ਦੇ ਪੈਸੇ ਦੇਣੇ ਈ। ਉਹਨੇ ਇਹ ਨਾ ਹੋਵੇ ਦੁੱਧ ਚੋ ਕੇ ਤੇ ਬਾਹਰ ਦੇ ਆਵੇ ਤੇ ਸਾਰਾ ਪੈਸਾ ਆਪ ਸਾਂਭ ਲੇ। ਚੱਲ ਇਹ ਤੇ ਭਰਾ ਵਾ, ਇਹ ਤੇ ਮੈਨੂੰ ਪਤਾ ਸੀ ਘਰ 'ਚ ਹੀ ਆਉਣੇ ਆ। ਸਾਰਾ ਕੰਮ ਬੜਾ ਕਰਦਾ ਸੀ ਰਾਣਾ। ਮੈਨੂੰ ਰਾਣੇ ਤੇ ਇੰਨਾ ਮਾਣ ਸੀ, ਅੱਜ ਜਿੰਨਾ ਕੁਛ ਬਣਿਆ ਸਾਰਾ ਰਾਣੇ ਦੇ ਸਿਰ ਤੋਂ ਬਣਿਆ ਵਾ। ਮੇਰੀ ਤਨਖਾਹ ਨਾਲ ਤੇ ਮਸਾਂ ਘਰ ਹੀ ਚੱਲਦਾ ਵਾ, ਤੈਨੂੰ ਪਤਾ ਤੇ ਹੈਗਾ ਵਾ। ਹੁਣ ਤੇ ਉਹ ਵੀ ਕਹਿਣ ਡਿਆ ਵਾ ਵੀ ਮੈਨੂੰ ਤੇ ਛੇਤੀ ਤੋਂ ਛੇਤੀ ਕਰਕੇ ਦਿਓ, ਜੋ ਵੀ ਕਰਕੇ ਦੇਣਾ ਫੈਸਲਾ।
ਇਹ ਗੱਲ ਤੇ ਤੁਹਾਡੀ ਸਹੀ ਆ, ਸਾਂਝੇ ਵਿੱਚ ਤੇ ਸਭ ਕੁਝ ਹੋ ਜਾਂਦਾ, ਤੇ ਜਦੋਂ ਆ ਵੰਡੀਆਂ ਪੈਂਦੀਆਂ ਨਾ, ਉਦੋਂ ਭਰਾ ਭਰਾ ਕਰਦੇ ਆ, ਆਹ ਤੇ ਮੇਰੇ ਸਿਰ ਤੇ ਬਣਿਆ, ਆ ਮੇਰੇ ਸਿਰ ਤੇ ਹੋਇਆ, ਪਰ ਪਤਾ ਉਹਨੂੰ ਆ ਵੀ ਇਹ ਸਾਂਝੇ ਵਿੱਚੋਂ ਹੋਇਆ।
ਪਰ ਦੂਜੀ ਇਹ ਗੱਲ, ਕੋਈ ਨਹੀਂ, ਜੇ ਉਹ ਦੁੱਧ ਰੱਖ ਵੀ ਲਏਗਾ, ਅੱਜ ਦਾ ਕੰਮ ਤੇ ਸਾਰੋ, ਤੇ ਉਹਨੂੰ ਕਹਿ ਵੀ ਪੱਠੇ ਪਾ ਕੇ ਤੇ ਦੁੱਧ ਚੋ ਦੀਂ। ਤੇ ਤੁਸੀਂ ਮਿਲੋ ਇੱਕ ਵਾਰੀ ਰਾਣੇ ਨੂੰ, ਮਿਲਣ 'ਚ ਤੁਹਾਨੂੰ ਕੀ ਹਰਜ ਆ?
ਹਾਏ ਸੀਮਾ, ਨਹੀਂ ਮੰਨਦਾ, ਵਹੁਟੀ ਦੇ ਮਗਰ ਪੂਰਾ ਵਿਛਿਆ ਪਿਆ ਵਾ। ਵਹੁਟੀ ਉਹਨੂੰ ਉਂਗਲਾਂ ਤੇ ਨਚਾਉਂਦੀ ਆ, ਉਹ ਜਿਸ ਤਰ੍ਹਾਂ ਕਹਿੰਦਾ ਉਸ ਤਰ੍ਹਾਂ ਹੀ ਕਰਦਾ ਵਾ, ਮੇਰੇ ਨਾਲ ਲੜ ਪੈਂਦਾ ਵਾ।
ਵਹੁਟੀ ਦਾ ਤੇ ਸਾਰਾ ਕੰਮ
ਮੈਨੂੰ ਕਹਿੰਦਾ ਵਾ, ਤੁਸੀਂ ਮੇਰੀ ਵਹੁਟੀ ਦੇ ਸਾਰੇ ਜਾਣੇ ਟੱਬਰ ਪਿਆ ਜੇ ਮੇਰੇ ਮਗਰ, ਉਹ ਸਹੀ ਨਹੀਂ ਆ, ਸਹੀ ਨਹੀਂ ਆ। ਕਹਿੰਦਾ ਕੱਲ ਨੂੰ ਮੇਰਾ ਪਰਿਵਾਰ ਵਧਣਾ ਕਿ ਘਟਣਾ ਵਾ? ਉਹਨੇ ਮੈਨੂੰ ਇਹੋ ਜਿਹੀਆਂ ਗੱਲਾਂ ਕੀਤੀਆਂ ਵਾ ਤੇ ਮੈਨੂੰ ਜਵਾਬ ਨਹੀਂ ਆਇਆ ਉਹਦੇ ਅੱਗੇ। ਤੇ ਗੱਲ ਤੇ ਸਹੀ ਕਹਿੰਦਾ, ਪਰਿਵਾਰ ਤੇ ਉਹਦਾ ਵਧਣਾ ਹੀ ਆ।
ਪਰ ਮੈਂ ਵੀ Shammi ਨੂੰ ਇੰਨਾ ਪਿਆਰ ਦਿੱਤਾ ਸੀ, ਇੰਨਾ ਸਮਝਾ ਕੇ ਸਮਝਾਉਂਦੀ ਹੁੰਦੀ ਆ, ਪਰ ਇਹ ਵੀ ਨਹੀਂ ਟਸ ਤੋਂ ਮਸ ਹੋਈ। ਇਹੋ ਹੀ ਬਸ ਸ਼ੁਰੂ ਤੋਂ ਕਹਿੰਦੀ ਰਹੀ ਆ ਵੀ ਮੈਂ ਵੱਖ ਹੋਣਾ, ਮੈਂ ਵੱਖ ਹੋਣਾ, ਤੇ ਉਹਨੇ ਕਰ ਵਿਖਾਈ।
ਸੀਮਾ, ਮੇਰੀ ਗੱਲ ਸੁਣ, ਮੈਂ ਇੱਕ ਫੈਸਲਾ ਲਿਆ ਵਾ, ਇਹ ਤੇਰੇ ਤੇ ਜਾਂ ਤੇਰੇ ਜਾਂ ਮੰਮੀ ਦੇ ਹੱਥ ਹੈਗਾ ਈ। ਵੇਖ, ਤੂੰ Shammi ਨੂੰ ਕਿਸੇ ਤਰੀਕੇ ਅਪਣਾ, ਉਹਨੂੰ ਮਨਾ, ਉਹਨੂੰ ਕਹਿ ਤੂੰ ਜਿਸ ਤਰ੍ਹਾਂ ਕਹੇਂਗੀ ਮੈਂ ਉਸ ਤਰ੍ਹਾਂ ਹੀ ਕੰਮ ਕਰੂੰਗੀ। ਵੇਖ, ਜੇ ਤੂੰ ਉਹਦਾ ਤਰਲਾ ਮਿੰਨਤਾਂ ਮਾਰੇਂਗੀ ਨਾ, ਉਹ ਜੇ ਸਾਡੇ ਨਾਲ ਰਲ ਮਿਲ ਕੇ ਰਹੇਗੀ ਨਾ, ਤੇ ਸਾਡਾ ਘਰ ਸਵਰਗ ਬਣ ਜਾਊਗਾ। ਤੇ ਜੋ ਵੀ ਡੰਗਰ ਡੁੰਗਰ ਸਾਰਾ ਕੁਛ ਉਹੀ ਸਾਂਭੂਗਾ। ਪਿਆਰ ਨਾਲ ਕੰਮ ਲੈ ਲਓ, ਕਿਉਂਕਿ ਜੇ Shammi ਨੇ ਰਾਣੇ ਨੂੰ ਕਹਿ ਤਾ ਨਾ ਵੀ ਹਾਂ, ਮੈਨੂੰ ਘਰ ਨਾਲ ਸਾਰਿਆਂ ਨਾਲ ਪਿਆਰ ਆ, ਮੈਨੂੰ ਸਾਰੇ ਪਿਆਰ ਕਰਦੇ ਆ, ਜਦੋਂ ਉਹਨੂੰ ਕੁਛ ਤੁਸੀਂ ਕਹਿਣਾ ਹੀ ਨਹੀਂ ਤੇ ਵਧੀਆ ਚੱਲੀ ਜਾਊਗਾ। ਰਾਣੇ ਨੇ ਮੇਰੀ ਗੱਲ ਨਹੀਂ ਮੰਨਣੀ।
ਤੁਹਾਨੂੰ ਕੀ ਲੱਗਦਾ, ਆਪਾਂ ਉਹਨੂੰ ਪਿਆਰ ਨਹੀਂ ਦਿੱਤਾ ਤੇ ਜਾਂ ਕੰਮ ਕਾਰ ਚ ਲਾਈ ਰੱਖਿਆ? ਜ਼ਿਆਦਾ ਕੰਮ ਕਾਰ ਤੇ ਆਪਾਂ ਹੀ ਕਰਦੇ ਆਂ ਤੇ ਪਿਆਰ ਉਹਨੂੰ ਦੂਣਾ ਕਰਦੇ ਆਂ। ਜਿਹੜੀ ਚੁੱਕਣਾ ਹੁੰਦੀ ਨਾ ਚੁੱਕਣੀ, ਇਹ ਮਾੜੀ ਹੁੰਦੀ ਹੈ। ਇਹ ਚੁੱਕਣਾ ਤੇ ਆਈ ਹੋਈ ਜੇ, ਲੋਕਾਂ ਦੀ ਚੁੱਕਣਾ 'ਚ ਆ ਕੇ ਇਹਨੇ ਵੀ ਘਰ ਪਾੜ ਦਿੱਤਾ ਆਪਣਾ ਫੜ ਕੇ। ਇਹਨੂੰ ਇਹ ਨਹੀਂ ਸਮਝ ਆਉਂਦੀ ਵੀ ਲੋਕੀ ਕੰਮ ਨਹੀਂ ਆਉਂਦੇ, ਘਰ ਦੇ ਕੰਮ ਆਉਂਦੇ ਆ। ਜਿੱਥੇ ਘਰ ਦੇ ਆ ਨਾ, ਉਹਨਾਂ ਨੇ ਹੀ ਖਲੋਣਾ ਵਾ।
ਨਹੀਂ ਦੱਸ, ਚੁੱਕਣਾ ਚ ਆ ਜਾਂਦੀ ਆ, ਬੇੜਾ ਹੀ ਗਰਕ ਜੇ ਜਿਹੜਾ ਇਹਨੂੰ ਚੁੱਕਣਾ ਦਿੰਦਾ ਵਾ। ਉਹ ਨਾ ਤਾਂ ਬੇੜਾ ਹੀ ਗਰਕ ਜੇ।
ਹੁਣ ਵੇਖੋ, ਕੱਲ ਆਈ ਸੀ, ਕਹਿੰਦੀ ਮੈਂ ਰੋਟੀ ਬਣਾਉਣੀ ਆ, ਦੀਦੀ ਬਣਾ ਲਾਂ ਦੋ ਫੁਲਕੇ?
ਤੂੰ ਮਨਾ ਤੇ ਨਹੀਂ ਨਾ ਕੀਤਾ?
ਨਾ, ਮੈਂ ਉਹਨੂੰ ਕਿਹਾ ਬਣਾ ਲਾ, ਉਹਨੇ ਉਸੇ ਵੇਲੇ ਜਾ ਕੇ ਰਸੋਈ 'ਚ ਰੋਟੀ ਬਣਾ ਲਈ। ਜੇ ਮੇਰੇ ਮਨ 'ਚ ਹੁੰਦਾ ਤੇ ਮੈਂ ਕਹਿਣਾ ਸੀ, ਮੈਂ ਤੇ ਉਹਨੂੰ ਸੁਣਾਉਣ ਲੱਗ ਪੈਣਾ ਸੀ, ਕੱਲ ਨੂੰ ਤੂੰ ਹੀ ਹੱਥ ਚੁੱਕੀ ਸੀ ਵੱਖ ਹੋਣੀ, ਅੱਜ ਤੈਨੂੰ ਸਾਡੀ ਰਸੋਈ ਦੀ ਲੋੜ ਪੈ ਗਈ। ਪਰ ਮੈਂ ਨਹੀਂ ਕੁਛ ਬੋਲੀ। ਬਸ ਇੱਕ ਗੱਲ ਮੈਂ ਜ਼ਰੂਰ ਉਹਨੂੰ ਕਹੀ ਸੀ ਵੀ ਚੱਲ ਰੋਟੀ ਤੇ ਤੂੰ ਬਣਾ ਲਾ, ਪਰ ਰੋਟੀ ਬਣਾ ਕੇ ਸੈਲਫ ਸੁਲਫ ਸਾਫ਼ ਕਰ ਜੀਂ। ਹੋਰ ਮੈਂ ਇਸ ਤੋਂ ਵੱਧ ਉਹਦੇ ਅੱਗੇ ਨਹੀਂ ਜ਼ੁਬਾਨ ਸਾਂਝੀ ਕੀਤੀ।
ਤੈਨੂੰ ਪਤਾ ਵਾ, ਰਾਣਾ ਛੋਟਾ ਜ਼ਰੂਰ ਆ, ਪਰ ਗੱਲਾਂ ਬੜੀਆਂ ਸਿਆਣੀਆਂ ਕਰਦਾ। ਕੱਲ ਉਹਨੇ ਇੱਕੋ ਗੱਲ ਮੈਨੂੰ ਕਹੀ, ਕਹਿੰਦਾ ਜੇ ਮੇਰੀ ਘਰ ਦੀ ਨੇ ਸੂਟ ਲੈ ਹੀ ਲਿਆ ਮਹਿੰਗਾ, ਤੁਸੀਂ ਤਾਂ ਸਿਆਪਾ ਪਾਤਾ, ਜੇ ਬੈੱਡ ਲਿਆਂਦੇ ਤਾਂ ਸਿਆਪਾ ਪਾਤਾ, ਤੇ ਕਹਿੰਦਾ ਜੇ ਇਹਨੂੰ ਮੈਂ ਥੋੜੇ ਬਹੁਤੇ ਪੈਸੇ ਦਿੱਤੇ, ਤੁਸੀਂ ਤਾਂ ਸਿਆਪਾ ਪਾਤਾ। ਕਹਿੰਦਾ ਤੁਸੀਂ ਟਿਕਣ ਹੀ ਨਹੀਂ ਦੇਂਦੇ। ਉਹ ਗੱਲ ਤੇ ਬਿਲਕੁਲ ਸਹੀ ਕਹਿਣ ਡਿਆ ਵਾ। ਤੇ ਜੇ ਇਹੋ ਤੁਸੀਂ ਸਿਆਪਾ ਨਾ ਪਾਇਆ ਹੁੰਦਾ ਤੇ ਘਰ ਬੜਾ ਵਧੀਆ ਚੱਲਣਾ ਸੀ।
ਚੱਲ ਛੱਡੋ, ਹੁਣ ਤੇ ਜਾਓ ਤੁਸੀਂ ਆਫਿਸ, ਇਹ ਨਾ ਹੋਏ ਉਧਰੋਂ ਪੈਲੀਆਂ ਚੋਂ ਵੀ ਪੈਸੇ ਜਿਹੜੇ ਆਉਣੇ ਆ ਉਹ ਵੀ ਗਏ ਆ, ਤੇ ਇਹਦੇ ਜਿਹੜੀ ਤਨਖਾਹ ਮਿਲਣੀ ਇਹ ਵੀ ਤੁਹਾਡੀ ਦਿਹਾੜੀ ਮਾਰੀ ਜਾਏ। ਅੱਜ ਤੇ ਜਾ ਕੇ ਕੰਮ ਕਰੋ, ਬਾਅਦ ਚ ਵੇਖਨੇ ਆ, ਥੋੜਾ ਜਿਹਾ ਕਿਸ ਨਾ ਕਰ ਲੈਨੇ ਆ, ਆਪਾਂ ਘਰ ਤੋਰ ਲੈਨੇ ਆ।
ਹੁਣ ਮੇਰੀ ਸੁਣ ਗੱਲ, ਇੱਕ ਗੱਲ ਹੋਰ ਸੁਣ, ਤੂੰ ਭੇਜ ਮਾਤਾ ਨੂੰ, ਤੇ ਮੈਂ ਉਹ ਮੁੰਡੇ ਨੂੰ ਕਰ ਦੇਣਾ, ਸਰਪੰਚ ਦੇ ਮੁੰਡੇ ਨੂੰ ਫੋਨ, ਉਹਦੇ ਕੋਲ ਕੰਮ ਹੈਗਾ ਵਾ। ਮਾਤਾ ਨੂੰ ਕਹੋ ਵੀ ਪੱਠੇ ਪੁੱਠੇ ਤੇ ਪਾ ਡੰਗਰਾਂ ਨੂੰ, ਉਹ ਤੇ ਭੁੱਖੇ ਨਾ ਡਿੰਗਣ, ਰਾਣੇ ਨੇ ਨਹੀਂ ਪਾਉਣੇ ਤੇ ਰਾਣੇ ਦੇ ਆਸਰੇ ਤੇ ਨਾ ਰਿਹੋ।
ਕੋਈ ਨਹੀਂ, ਗੁਰਦੁਆਰੇ ਆ ਲੈਣ ਦੋ ਤੇ ਮੈਂ ਉਹਨਾਂ ਨੂੰ ਰੋਟੀ ਬਣਾ ਕੇ ਦੇ ਦਾਂ ਤੇ ਰੋਟੀ ਖਾ ਕੇ ਜਾਣਗੇ, ਭੁੱਖੇ ਢਿੱਡ ਕਿੱਥੇ ਚੱਲਣਗੇ? ਫਿਰ ਤੁਸੀਂ ਐਂ ਕਰਿਓ, ਸ਼ਾਮੀ ਥੋੜੇ ਜਲਦੀ ਆ ਜਿਓ ਤੇ ਰੋਟੀ ਤੁਸੀਂ ਨਾਲ ਹੀ ਲੈ ਜਾਇਓ, ਮੈਂ ਟਿਫਨ 'ਚ ਪਾ ਦਿੱਤੀ ਆ। ਉੱਥੇ ਖਾ ਕੇ ਨਾ ਤੇ ਸਿੱਧੇ ਪਿੰਡ ਹੀ ਜਾਇਓ, ਕੰਮ ਕੁਮ ਵੇਖ ਕੇ, ਦੁੱਧ ਚੋ ਕੇ ਫੇਰ ਹੀ ਘਰ ਆਇਓ ਸਿੱਧੇ, ਤੇ ਮੰਮੀ ਨੂੰ ਨਾਲ ਬਿਠਾ ਲਿਆਇਓ, ਮੰਮੀ ਸ਼ਾਮ ਤੱਕ ਉੱਥੇ ਹੀ ਰਹਿਣਗੇ।
ਆ ਮੰਮੀ ਨੂੰ ਭੇਜ ਦੀਂ ਫਿਰ, ਠੀਕ ਆ? ਮੰਮੀ ਆਉਂਦੇ ਨਾ ਗੁਰਦੁਆਰੇ, ਚੱਲ ਇਹ ਆ ਵੀ ਮੇਰੇ ਵੀ ਥੋੜੀ ਟੈਨਸ਼ਨ ਘਟੂਗੀ, ਮੇਰੇ ਅੱਗੇ ਬੜਾ ਡਿਪਰੈਸ਼ਨ ਹੋਣ ਡਿਆ ਵਾ।
ਮੈਂ ਤੁਹਾਡੀ ਰੋਟੀ ਵੀ ਟਿਫਨ 'ਚ ਪਾਈ ਜੀ ਤੇ ਕੱਪੜੇ ਵੀ ਰੱਖ ਦਿੱਤੇ ਆ, ਬਦਲ ਲਿਓ ਉੱਥੇ ਜਾ ਕੇ। ਉਹ ਬੈਗ ਇਸ ਤਰ੍ਹਾਂ ਹੀ ਲੈ ਜਾਓ ਆਫਿਸ ਤੇ ਉਧਰੋਂ ਹੀ ਸਿੱਧੇ ਪਿੰਡ ਚਲ ਜਿਓ।
ਚੱਲ ਠੀਕ ਆ, ਬਣੇ ਕਿਹੜੀ ਸਬਜ਼ੀ ਬਣਾਈ ਆ?
ਸਬਜ਼ੀ ਮੈਂ ਅੱਜ ਆਲੂ ਗਾਜਰਾਂ ਦੀ ਬਣਾਈ, ਵਿੱਚ ਮਟਰ ਪਾਏ ਆ।
ਚੱਲ ਠੀਕ ਆ ਫਿਰ।
ਜਾਓ।
ਚੱਲ, ਮੰਮੀ ਨੂੰ ਟੈਨਸ਼ਨ ਨਾ ਜ਼ਿਆਦਾ ਦੇਈਂ, ਉਹਨੂੰ ਕਹ ਤੁਸੀਂ ਬਸ ਉਹ ਡੰਗਰਾਂ ਨੂੰ ਪੱਠੇ ਪੁੱਠੇ ਪਾਓ ਬਸ, ਹੈਂ।
ਵਿਚਾਰੇ ਦਿੰਦੇ ਤੇ ਹੈ ਵਾਧੂ ਸਾਥ, ਜਿੰਨਾ ਜੋਗੇ ਹੁੰਦੇ ਕਰਦੇ ਆ। ਆਹ ਉਮਰ ਥੋੜੀ ਉਹਨਾਂ ਦਾ ਕੰਮ ਕਰਨ ਦੀ। ਕੀ ਕਰਾਂ, ਇੱਕ ਪਾਸੇ ਇਹ ਦੁਖੀ ਆ, ਇੱਕ ਪਾਸੇ ਮੰਮੀ ਦੁਖੀ ਆ, ਮੇਰੀ ਟੈਨਸ਼ਨ ਕੌਣ ਸੁਣੇ? ਦੁਖੀ ਤੇ ਮੈਂ ਵੀ ਬੜੀ ਆ। ਭੈਣ ਬਣਾਇਆ ਸੀ ਤੇ ਭੈਣ ਬਣ ਕੇ ਰਹੇ, ਪਰ ਕਿੱਥੇ ਭੈਣ ਤੇ ਬਣੀ ਨਹੀਂ, ਦਰਾਣੀ ਬਣ ਗਈ ਹੈ ਮੇਰੀ। ਸ਼ਰੀਕ ਸ਼ਰੀਕ ਹੀ ਹੁੰਦੇ ਫਿਰ।
ਸ਼ੰਮੀ।
ਹਾਂਜੀ ਮੰਮੀ।
ਬੇਟਾ, ਇੱਕ ਮਿੰਟ ਆ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ।
ਦੱਸੋ।
ਮੇਰੀ ਸੁਣ ਗੱਲ, ਲੱਕੀ ਤੋਂ ਤੈਨੂੰ ਕਹਿੰਦਾ ਚੰਗਾ ਨਹੀਂ ਲੱਗਦਾ, ਠੀਕ ਹੈ ਨਾ? ਇਸ ਕਰਕੇ ਪੁੱਤ ਮੈਂ ਇਸ ਨੂੰ ਸੱਦਿਆ ਹੈ ਵੀ ਹੁਣ ਤੇ ਵੰਡਾਂ ਪੈ ਗਈਆਂ, ਹਰ ਇੱਕ ਚੀਜ਼ ਦੀਆਂ ਵੰਡਾਂ ਪੈ ਗਈਆਂ। ਆਪੋ ਆਪਣੀ ਚੀਜ਼ ਵਰਤੋ, ਆਪੋ ਆਪਣਾ ਰੱਖੋ, ਆਪੋ ਆਪਣਾ ਢੱਕੋ, ਆਪੋ ਆਪਣਾ ਖਾਓ, ਕਿਸੇ ਨੂੰ ਕਹਿਣ ਦਾ ਮੌਕਾ ਹੀ ਮਤ ਦਿਓ। ਤੇ ਦੂਜੀ ਗੱਲ, ਆ ਜਿਹੜਾ ਬਿੱਲ ਆ, ਇਹ ਵੀ ਅੱਧੋ ਅੱਧੀ ਕਰ ਲਓ, ਹੋ ਗਿਆ ਹੈ, ਠੀਕ ਹੈ? ਇਹ ਵੀ ਤੂੰ ਰਾਣੇ ਨੂੰ ਕਹਿਣਾ ਹੈ ਵੀ ਆਹ ਬਿੱਲ ਤਾਰ ਗਿਆ। ਦੂਸਰੀ ਗੱਲ ਵੀ ਜਿਹੜਾ ਤੁਹਾਡਾ ਨਾ ਕੀ ਆ ਟਾਈਲਾਂ ਲਵਾਈਆਂ, ਜੋ ਵੀ ਕੰਮ ਕਰਾਇਆ ਘਰ ਦੇ ਵਿੱਚ, ਉਹ ਤੁਹਾਡਾ ਅੱਧਾ ਹਿੱਸਾ ਦੇਗਾ। ਉਹ ਵੀ ਤੁਸੀਂ ਕਿਸ਼ਤਾਂ ਤਾਰਨੀਆਂ ਜੇ, ਕਿਸ ਤਰ੍ਹਾਂ ਕਰਨਾ, ਜੋ ਕਰਨਾ ਨਾ, ਆਪਣਾ ਰਾਣੇ ਕੋਲ ਲੈ ਕੇ ਨਾ ਹਿਸਾਬ ਕਿਤਾਬ ਤੇ ਸਾਰਾ ਕਰ ਲਈਂ, ਠੀਕ ਹੈ? ਜਦੋਂ ਤੂੰ ਵਿਆਹੀ ਵੀ ਨਹੀਂ ਨਾ ਆਈ ਹਾਂ, ਤੇਰਾ ਪਿਓ ਬੜਾ ਬਿਮਾਰ ਸੀਗਾ, ਉਹਦੇ ਤੇ ਬੜਾ ਪੈਸਾ ਲੱਗਾ। 8 ਲੱਖ ਤੇ ਮੇਰੇ ਕੋਲ ਘਰ ਸੀ, ਉਹ ਮੈਂ ਲਾਇਆ ਉਹਦੇ ਉੱਤੇ। ਕੁਛ ਮੇਰਾ ਗਹਿਣਾ ਪਿਆ ਸੀਗਾ, ਮੈਂ ਉਹ ਗਹਿਣਾ ਗਹਿਣੇ ਤੇ ਰੱਖਿਆ ਇਹਨਾਂ ਨੇ, ਉੱਥੇ ਰੱਖ ਕੇ ਆਏ, ਉੱਥੋਂ ਪੈਸਾ ਲੈ ਕੇ ਆਏ, ਉਹ ਵੀ ਸਾਡਾ ਛਡਾਉਣ ਵਾਲਾ ਵਾ। ਇਸ ਕਰਕੇ ਮੈਂ ਤੈਨੂੰ ਆਹਨੀ ਆ ਵੀ ਆ ਨਾ ਲੱਕੀ ਨੇ ਮੈਨੂੰ ਲਿਸਟ ਬਣਾ ਕੇ ਦਿੱਤੀ ਆ, ਤੇ ਉਹਦਾ ਜਿਹੜਾ ਵਾ ਗਹਿਣਾ ਰੱਖਿਆ ਨਾ, ਉਹ ਆਪਾਂ ਛਡਾਉਣਾ ਵਾ, ਪੈਸੇ ਦੇਣੇ ਆ। ਜਿੰਨੇ ਜਿੰਨੇ ਪੈਸੇ ਆਉਂਦੇ ਨਾ ਤੁਹਾਡੇ ਵੰਡੇ, ਓਨੇ ਓਨੇ ਦੇ ਕੇ ਪੁੱਤ ਉੱਥੋਂ ਗਹਿਣਾ ਛਡਾ ਕੇ ਮੈਨੂੰ ਲਿਆ ਕੇ ਦਿਓ ਵਾਪਸ, ਕਿਉਂਕਿ ਫਿਰ ਵੀ ਲੋੜ ਪੈਣੀ ਆ। ਤੇ ਅੱਜ ਜੇ ਆਪਾਂ ਉੱਥੇ ਲਾ ਕੇ ਰੱਖ ਰਹਿਣ ਦਿੱਤਾ ਤੇ ਕੱਲ ਨੂੰ ਕਿੱਥੋਂ ਵਰਤਾਂਗੇ? ਮੇਰੇ ਕੋਲ ਹੁਣ ਕੋਈ ਜਾਇਦਾਦ ਨਹੀਂ ਰਹਿ ਗਈ, ਕੋਈ ਚੀਜ਼ ਨਹੀਂ ਰਹਿ ਗਈ, ਸਭ ਕੁਝ ਮੈਂ ਵੰਡ ਦਿੱਤਾ ਜੇ। ਇੱਕ ਇਹੋ ਗਹਿਣਾ ਹੀ ਆ ਜਿਹੜਾ ਤੁਸੀਂ ਮੈਨੂੰ ਲਿਆ ਕੇ ਦਿਓ। ਕਿਸ਼ਤਾਂ ਤੂੰ ਵੀ ਤਾਰ ਤੇ ਉਹ ਵੀ ਤਾਰੇ ਤੇ ਗਹਿਣਾ ਉੱਥੋਂ ਚੁੱਕ ਕੇ ਲਿਆਓ। ਤੇ ਆਹ ਲਿਸਟ ਈ ਲੱਕੀ ਨੇ ਮੈਨੂੰ ਦਿੱਤੀ ਤੇ ਵੇਖ ਲਾ, ਉਸ ਹਿਸਾਬ ਨਾਲ ਸਾਰਾ ਕੁਝ ਕਰਨਾ ਜੇ। ਤੇ ਤੂੰ ਰਾਣੇ ਨੂੰ ਕਹਿ ਦੀਂ ਵੀ ਮੰਮੀ ਨੇ ਆਹ ਮੈਨੂੰ ਲਿਸਟ ਦਿੱਤੀ ਆ, ਲੱਕੀ ਨੇ ਬਣਾ ਕੇ ਦਿੱਤੀ ਆ, ਤੇ ਆਹ ਸਾਰੇ ਚੀਜ਼ਾਂ ਤਾਰਨ ਵਾਲੀਆਂ ਵਾ, ਕਿਸ਼ਤਾਂ ਵੀ ਤਾਰਨ ਵਾਲੀਆਂ ਜੇ।
ਟਾਈਲਾਂ ਦੀਆਂ ਵੀ ਕਿਸ਼ਤਾਂ, ਸਾਰੇ ਕਿਸ਼ਤਾਂ ਰਹਿੰਦੀਆਂ ਜੇ, ਬਿਜਲੀ ਦਾ ਬਿੱਲ ਵੀ ਜੇ, ਸਾਰਾ ਕੁਝ ਹਿੱਸਾ ਵੰਡਣ ਵਾਲਾ ਜੇ ਸਾਰਾ ਕੁਝ ਤੁਹਾਡਾ ਹੁਣ, ਕਿਉਂਕਿ ਸਾਰਾ ਕੁਝ ਵੰਡਿਆ ਗਿਆ, ਇਹੋ ਹੀ ਰਹਿੰਦਾ ਸੀ, ਇਹ ਵੀ ਵੰਡੋ ਤੇ ਮੈਨੂੰ ਮੇਰਾ ਗਹਿਣਾ ਲਿਆ ਕੇ ਦਿਓ।
ਮੰਮੀ, ਇਹ ਸਾਰਾ ਕੁਝ ਮੇਰੇ ਵਿਆਹ ਤੋਂ ਪਹਿਲਾਂ ਹੀ ਹੋਇਆ ਹੈ ਨਾ?
ਤੇ ਫਿਰ ਤਾਂ ਵੰਡਾਂ ਤੇ ਹੁਣ ਪਈਆਂ ਹੈ ਨਾ।
ਤੇ ਮੈਨੂੰ ਕਾਹਦੇ ਲਈ ਦੱਸਦੇ ਪਏ ਜੇ?
ਤੇ ਤੂੰ ਰਾਣੇ ਨੂੰ ਦੱਸਦੀ, ਤੂੰ ਰਾਣੇ ਨੂੰ ਦੱਸ ਨਾ, ਰਾਣੇ ਨੇ ਵੰਡਣਾ ਨਾ, ਰਾਣੇ ਨੇ ਦੇਣਾ ਨਾ, ਤੂੰ ਦੱਸੇਂਗੀ ਤੇ ਤਾਂ ਨਾ। ਹੁਣ ਰਾਣਾ ਤਾਂ ਪੈਲੀਆਂ 'ਚ ਆ, ਤੇ ਤਾਂ ਤੈਨੂੰ ਮੈਂ ਲਿਸਟ ਦੇਤੀ ਆ। ਹੁਣ ਲੱਕੀ ਨੇ ਤੇ ਤੈਨੂੰ ਦੇਣੀ ਨਹੀਂ ਸੀ।
ਮੈਂ ਤੁਹਾਨੂੰ ਕਹਿੰਦੀ ਚੰਗੀ ਨਹੀਂ ਲੱਗਦੀ। ਰਣਜੀਤ ਤੁਹਾਡੇ ਨਾਲ ਆਪੇ ਗੱਲ ਕਰਨਗੇ। ਮੇਰੀ ਗੱਲ ਸੁਣੋ, ਆ ਵੰਡੀਆਂ ਪੈਣ ਤੋਂ ਪਹਿਲੇ ਪੈਲੀ ਦੀ ਜੋ ਕਮਾਈ ਸੀ, ਘਰ 'ਚ ਹੀ ਵਰਤੀ ਜਾਂਦੀ ਰਹੀ ਨਾ। ਉਦੋਂ ਲੱਕੀ ਭਾਜੀ ਵੀ ਸਾਵਾਂ ਵਰਤਦੇ ਰਹੇ ਨਾਲ। ਸਾਰਾ ਹਿਸਾਬ ਕਿਤਾਬ ਲੱਕੀ ਭਾਜੀ ਕੋਲ ਹੀ ਸੀ ਨਾ। ਉਹ ਤੇ ਕਮਾਈ ਕਰਕੇ ਉਹਨਾਂ ਦੇ ਹੱਥ ਤੇ ਰੱਖ ਦਿੰਦਾ ਸੀ ਨਾ। ਉਹਨੇ ਆਪਣੀ ਪਰਸਨਲ ਨਹੀਂ ਕਦੀ ਰੱਖੀ।
ਇੰਨਾ ਕੁਛ ਵਰਤਦਿਆਂ ਹੋਇਆ ਵੀ ਇਹ ਇੰਨਾ ਕਰਜ਼ਾ ਹੈਗਾ ਜੇ। ਕਰਜ਼ਾ ਹੀ ਆ, ਜਿਹੜੀਆਂ ਕਿਸ਼ਤਾਂ ਅਜੇ ਜਾਣੀਆਂ ਜੇ, ਅਜੇ ਭੁਗਤੀਆਂ ਹੀ ਕੁਛ ਨਹੀਂ। ਅਜੇ ਇੱਕ ਦੋ ਕਿਸ਼ਤ ਗਈ, ਬਾਕੀ ਤੇ ਰਹਿੰਦੀਆਂ ਜੇ। ਤੇ ਤੁਸੀਂ ਪਾ ਲੀਆਂ ਵੰਡਾਂ, ਜਾਂ ਤੇ ਫਿਰ ਕਿਸ਼ਤਾਂ ਭੁਗਤ ਕੇ ਸਾਰਾ ਕੁਛ ਕਲੀਅਰ ਕਰਕੇ ਫਿਰ ਵੰਡਾਂ ਪਾਉਂਦੇ ਹੋ। ਤੇ ਜਦੋਂ ਤੁਸੀਂ ਪਾ ਲੀਆਂ ਹੁਣ, ਤੇ ਉਹ ਤੇ ਫਿਰ ਅੱਧੋ ਅੱਧੀ ਆਉਣਾ ਹੀ ਆ ਨਾ। ਤੇ ਬਾਕੀ ਰਹਿੰਦੀ ਗੱਲ, ਰਾਣੇ ਨੂੰ ਆਖੀਂ, ਲੱਕੀ ਨਾਲ ਗੱਲ ਕਰ ਲਾ, ਜਿਹੜਾ ਕੋਈ ਤੇਰਾ ਹੈਗਾ, ਕਿਉਂਕਿ ਲਿਸਟ ਉਹਨੇ ਬਣਾਈ ਆ। ਮੈਨੂੰ ਬਸ ਮੇਰਾ ਗਹਿਣਾ ਛੁਡਾ ਕੇ ਲਿਆ ਦਿਓ ਬਸ, ਪਹਿਲੋਂ ਤੁਸੀਂ ਉਹੀ ਕੰਮ ਕਰੋ।
ਮੰਮੀ, ਜਿੱਧਰ ਤੁਸੀਂ ਰਹਿਣ ਡੇ ਜੇ, ਉਹ ਛਡਾ ਦੇਵੇ ਗਹਿਣਾ। ਰਣਜੀਤ ਨੇ ਕਾਹਦੇ ਲਈ ਗਹਿਣਾ ਛਡਾਉਣਾ ਵਾ? ਬਾਕੀ ਸਾਰੀ ਗੱਲ ਤੁਹਾਡਾ ਪੁੱਤ ਹੀ ਤੁਹਾਡੇ ਨਾਲ ਕਰ ਲੂਗਾ।
ਪੁੱਤ, ਵੰਡਾਂ ਤਾਂ ਉਦੋਂ ਹੀ ਪਈਆਂ ਸੀ ਨਾ, ਗਹਿਣਾ ਤੇ ਤੁਹਾਡੇ ਪਿਓ ਦੇ ਉੱਤੇ ਹੀ ਲਾਇਆ ਨਾ ਉਦੋਂ ਮੈਂ, ਕਿ ਆਪਣੇ ਉੱਤੇ ਥੋੜੀ ਮੈਂ ਲਾਇਆ। ਤੇ ਅੱਜ ਮੇਰੇ ਕੋਲ ਹੋਊਗਾ ਤੇ ਮੈਂ ਕੱਲ੍ਹ ਨੂੰ ਕਿਤੇ ਵਰਤੂੰਗੀ। ਤੇ ਤੁਸੀਂ ਪੁੱਤ ਹੀ ਦਿੰਦੇ ਆ, ਮਾਂ ਪਿਓ ਦਾ ਖਰਚਾ ਪੁੱਤ ਹੀ ਦਿੰਦੇ ਆ, ਹੋਰ ਨਹੀਂ ਕੋਈ ਦਿੰਦਾ, ਬਾਹਰੋਂ ਨਹੀਂ ਆ ਕੇ ਕਿਸੇ ਨੇ ਦੇਣਾ।
ਤੇ ਮੰਮੀ, ਤੁਸੀਂ ਲੱਕੀ ਭਾਜੀ ਨੂੰ ਕਹਿੰਦੇ ਕਿ ਉਹ ਇਹਨਾਂ ਨਾਲ, ਰਣਜੀਤ ਨਾਲ ਬੈਠ ਕੇ ਗੱਲ ਕਰ ਲੈਂਦੇ।
ਮੈਨੂੰ ਉਹਨੇ ਲਿਸਟ ਦਿੱਤੀ, ਮੈਂ ਤੈਨੂੰ ਦੇਤੀ, ਤੂੰ ਦੇ ਰਾਣੇ ਨੂੰ ਤੇ ਰਾਣਾ ਕਰੇ ਆਪੇ ਹੀ ਗੱਲ ਉਹਦੇ ਨਾਲ। ਮੈਂ ਨਹੀਂ ਕਹਿ ਸਕਦੀ ਹੁਣ ਤੈਨੂੰ। ਉਹਦਾ ਮੈਂ ਤੈਨੂੰ ਦੱਸਾਂ, ਤੇਰਾ ਮੈਂ ਉਹਨੂੰ, ਤੇ ਮੈਂ ਇਹੋ ਵਿਚੋਲਣ ਪੁਣ ਚ ਰਹਿ ਗਈ ਆ। ਮੇਰੇ ਕੋਲ ਨਹੀਂ ਇਹ ਕੁਛ ਹੁੰਦਾ। ਇੱਕ ਤੇ ਘਰ ਦਾ ਵੰਡਾਂ ਮੇਰੀਆਂ ਜਿਹੜੀਆਂ ਮੇਰੇ ਸਿਰ ਨੂੰ ਖਾਣ ਡਈਆਂ ਵੀ ਇਹ ਕੁਛ ਕੀ ਹੋ ਗਿਆ, ਤੇ ਦੂਜਾ ਆਂਦੀਆਂ ਉਹਨੂੰ ਦੱਸ, ਕਦੀ ਉਹਨੂੰ ਦੱਸ। ਮੇਰੇ ਕੋਲ ਨਹੀਂ ਇਹ ਕੰਮ ਹੁੰਦਾ। ਮੈਂ ਦੱਸਤਾ, ਜੋ ਮਰਜ਼ੀ ਕਰੋ। ਬੈਠੀ ਰਹਿ, ਉਹ ਦੇ ਦੇਵੀਂ ਆਊਗਾ ਰਾਣਾ ਤੇ।
ਦੇਤਾ ਪਰ ਚੱਟੂ ਬਣਾ ਕੇ, ਹੈਂ, ਕਿੰਨੇ ਖਰਚੇ ਸਾਡੇ ਵੱਲ ਪਾਤੇ ਆ। ਸਾਨੂੰ ਕੀ ਪਤਾ ਕੀ ਕੀ ਦੇਣ ਵਾਲਾ ਵਾ। ਪਹਿਲੇ ਸਾਨੂੰ ਪੁੱਛ ਕੇ ਕੀਤੇ ਕੰਮ ਜਿਹੜੇ ਕੀਤੇ ਆ? ਤੇ ਖਰਚਾ ਪਾਣੀ ਲਿਖ ਕੇ।
ਕੀ ਹੋ ਗਿਆ?
ਆ ਗਏ ਜੇ?
ਆਹੋ।
ਪਾਣੀ ਲਿਆਵਾਂ?
ਨਾ ਨਾ, ਪਾਣੀ ਪੂਣੀ ਪੀਤਾ।
ਤੇ ਮੇਰੀ ਗੱਲ ਸੁਣੋ, ਤੁਹਾਡੀ ਰੋਟੀ ਘੱਲੀ ਸੀ ਮੈਂ ਰਾਜੂ ਹੱਥ, ਖਾਧੀ ਆ ਕਿ ਨਹੀਂ?
ਰੋਟੀ ਖਾਇਆ ਮੈਂ।
ਤੇ ਉਹਨੂੰ ਵੀ ਕਿਹਾ ਕਰੋ ਮਾਸਾ ਨਾਲ ਕੰਮ ਕੁਮ ਕਰਾਇਆ ਕਰੇ, ਇਕੱਲੇ ਨਾ ਖਪਦੇ ਰਿਹਾ ਕਰੋ। ਪਤਾ ਬਿਮਾਰ ਹੋ ਗਏ ਤੇ ਮੁੜ ਕੇ ਕੀ ਕਰਨਾ ਵਾ?
ਉਹ ਨਹੀਂ ਬਿਮਾਰ।
ਹੁਣ ਤੇ ਕੋਈ ਹੈਲਪ ਕਰਾਉਣ ਵਾਲਾ ਵੀ ਨਹੀਂ ਹੈਗਾ। ਅੱਗੇ ਤੇ ਫਾਰਮੈਲਿਟੀ ਕਰ ਦਿੰਦਾ ਸੀ, ਉੱਥੇ ਪਏ ਚ ਐਕਟਿਵਾ ਖਲਾਰ ਕੇ।
ਤੈਨੂੰ ਕਿਹੜਾ ਕਹਿੰਦਾ ਕੰਮ ਕੀਤਾ ਬਿਮਾਰ ਹੁੰਦਾ ਬੰਦਾ? ਕੰਮ ਕੀਤਾ ਸਗੋਂ ਤੰਦਰੁਸਤੀ ਬਣੀ ਰਹਿੰਦੀ ਵਧੀਆ।
ਜ਼ਿਆਦਾ ਕੰਮ ਵੀ ਨਹੀਂ ਨਾ ਰਣਜੀਤ ਚੰਗਾ। ਦੱਸੋ ਕੀ ਕਰਾਂਗੇ ਆਪਾਂ?
ਉਹ ਨਹੀਂ।
ਮੈਂ ਤੇ ਹੁਣ ਇੰਨੇ ਜੋਗੀ ਹੈ ਨਹੀਂ ਪੈਲੀਆਂ 'ਚ ਜ਼ਿਆਦਾ ਕੰਮ ਕਰੂੰਗੀ।
ਯਾਰ ਕੰਮ
ਪੱਠੇ ਪੁੱਠੇ ਉਹਨੂੰ ਕਿਹਾ ਕਰੋ ਵੱਢਿਆ ਕਰੇ, ਤੁਰਿਆ ਫਿਰਦਾ ਰਹਿੰਦਾ ਵਿਹਲਾ ਉੱਥੇ।
ਤੂੰ ਗੱਲ ਤਾਂ ਸੁਣਦੀ ਨਹੀਂ ਮੇਰੀ। ਆਪਣਾ ਕੰਮ ਕੀਤਿਆਂ ਨਹੀਂ ਕੋਈ ਪ੍ਰੋਬਲਮ ਹੁੰਦੀ। ਹੁਣ ਮੈਨੂੰ ਪ੍ਰੋਬਲਮ ਇਹ ਆ।
ਹਾਂ।
ਤੇ ਸਿੱਧੀ ਜਿਹੀ ਗੱਲ ਆ, ਮੈਨੂੰ ਨਾ ਲੱਕੀ ਭਾਈ ਨੇ ਗੱਲ ਕੀਤੀ ਹੈ ਜਿਹੜੀ ਵੀ ਨਾ, ਉਹਨੇ ਮੈਨੂੰ ਇਹ ਗੱਲ ਕਹੀ ਆ ਕਿ ਰਾਣੇ, ਵੀ ਮੇਰੇ ਤੋਂ ਨਹੀਂ ਵਾਹੀ ਹੁੰਦੀ ਤੇ ਤੂੰ ਸਾਰੀ ਮੇਰੀ ਵਾਹੀ ਵੀ ਤੂੰ ਕਰੀ ਚੱਲ।
ਹਾਂ। ਇਹਦਾ ਕੀ ਮਤਲਬ ਹੋਇਆ?
ਮਤਲਬ ਕਿ ਇਹ ਹੋਇਆ ਵੀ ਮੈਂ ਨੌਕਰੀ ਪੇਸ਼ੇ ਵਾਲਾ ਬੰਦਾ, ਮੇਰੇ ਤੋਂ ਨਹੀਂ ਸਾਂਭਿਆ ਜਾਂਦਾ ਸਾਰਾ ਕੁਝ, ਡੰਗਰ ਵੀ ਮੇਰੇ ਤੂੰ ਸਾਂਭੀ ਚੱਲ।
ਇੱਕ ਮਿੰਟ।
ਹਾਂ।
ਅਸੀਂ ਠੇਕਾ ਲਿਆ ਵਾ? ਤੂੰ ਨੌਕਰੀ ਪੇਸ਼ੇ ਵਾਲਾ ਵਾ ਕਿ ਤੂੰ ਕੀ ਆ? ਅਸੀਂ ਤੈਨੂੰ ਪੁੱਛਣ ਡਏ ਆ? ਜਦ ਅਸੀਂ ਵੱਖ-ਵੱਖ ਹੀ ਕਰ ਲਿਆ, ਪਿੱਛੇ ਰਹਿ ਕੀ ਗਿਆ? ਅਸੀਂ ਆਪਣਾ ਕੰਮ ਕਰਨਾ, ਉਹਨੇ ਆਪਣਾ ਕਰਨਾ ਹੁਣ।
ਤੇ ਉਹ ਮੰਮਾ, ਜਿਹੜੀ ਮਾਤਾ ਵਾ, ਉਹ ਕਹਿੰਦੀ ਮੈਂ ਪੈਲੀ ਪੂਲੀ ਨਹੀਂ ਵੱਖ ਕਰਨੀ, ਬਾਕੀ ਘਰ ਦਾ ਹੀ ਸਾਰਾ ਸਿਸਟਮ ਮੈਂ ਵੱਖ ਕੀਤਾ, ਪੈਲੀ ਨਹੀਂ ਇਹਦੀ ਵੱਖ ਕਰਨੀ ਮੈਂ।
ਰਣਜੀਤ, ਸਮਝਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਪਤਾ ਉਹ ਹੈਗਾ ਨੌਕਰੀ ਵਾਲਾ ਬੰਦਾ, ਸਵੇਰ ਦਾ ਗਿਆ ਸ਼ਾਮੀਂ ਘਰ ਆਉਂਦਾ ਵਾ, ਉਹ ਵਾਹੀ ਨਹੀਂ ਕਰ ਸਕਦਾ। ਨਾਲੇ ਉਹਨੇ ਕਦੀ ਹੱਥੀਂ ਕੰਮ ਕੀਤਾ ਹੋਵੇ ਤੇ ਤਾਂ, ਕੁਰਸੀ ਤੇ ਬਹਿ ਕੇ ਉੱਥੇ ਪਹੀਆਂ ਵਾਲੀ ਕੁਰਸੀ ਤੇ ਤੇ ਘੁੰਮਣਾ ਹੀ ਜਾਣਦਾ ਵਾ।
ਯਾਰ, ਇਹੋ ਗੱਲ ਤੇ ਮੈਂ ਉਹਨੂੰ ਕਹੀ ਸੀ, ਮੈਂ ਸਿੱਧੀ ਜਿਹੀ ਗੱਲ ਕਹੀ ਆ, ਮੈਂ ਕਿਹਾ ਵੀ ਜੇ ਤੁਸੀਂ ਕਰਨ ਹੀ ਲੱਗੇ ਤੇ ਸਾਰਾ ਕੋਈ ਕੰਮ ਕਰਕੇ ਨਿਬੇੜ ਕੇ ਪਰਾਂ ਮਾਰੋ ਤੁਸੀਂ। ਰੋਜ਼ ਰੋਜ਼ ਦਾ ਸਿਆਪਾ ਕੱਲ੍ਹ ਹੀ ਮੈਨੂੰ ਕਰਨ ਦੇ ਤੁਸੀਂ, ਮੈਂ ਆਪਣੀ ਵਾਹੀ ਜਾਵਾਂ, ਤੁਸੀਂ ਆਪਣੀ ਵਾਹੀ ਚਲੋ। ਜੇ ਤੂੰ ਨਹੀਂ ਤੂੰ ਠੇਕੇ ਤੇ ਦੇ ਸਕਦਾ ਕਿਸੇ ਨੂੰ, ਤੈਨੂੰ ਲੱਗਦਾ ਵੀ ਬਾਹਰਲਾ ਕੋਈ ਬੰਦਾ, ਤੂੰ ਮੈਨੂੰ ਦੇ ਦੇ ਠੇਕੇ ਤੇ।
ਆਹੋ ਤਾਂ ਠੀਕ ਹੈ, ਜਿੱਦਾਂ ਬਗਾਨਿਆਂ ਨੂੰ ਦੇਣੀ ਓਦਾਂ ਫਿਰ ਤੁਹਾਨੂੰ ਦਵੇ ਠੇਕਾ। ਤੇ ਉਦੋਂ ਮਾੜਾ ਮੋਟਾ ਹੀ ਦਿਓ ਠੇਕਾ ਤੁਸੀਂ। ਆਹੋ, ਅਸੀਂ ਮਿਹਨਤ ਕਰਨੀ ਤੇ ਅਸੀਂ ਰੱਖਾਂਗੇ।
ਮੈਂ ਸਿੱਧੀ ਜਿਹੀ ਗੱਲ ਉਹਨੂੰ ਪਤਾ ਕੀ ਕਹੀ ਆ, ਮੈਂ ਕਿਹਾ ਇਹ ਨਾ ਹੋਵੇ, ਮੈਂ ਕਿਹਾ ਪੈਲੀ ਮੈਂ ਵਾਹੁਣ ਦਿਆਂ ਤੁਹਾਡੀ ਵੀ, ਚੱਲ ਤੁਸੀਂ ਮੈਨੂੰ ਕਹਿੰਦੇ ਆ ਵੀ ਇਹ ਕੰਮ ਨਹੀਂ ਕਰ ਸਕਦੇ, ਤੂੰ ਪੈਲੀ ਵਾਹੀ ਚੱਲ, ਤੂੰ ਸਾਰਾ ਕੁਝ ਕਰੀ ਚੱਲ। ਮੈਂ ਕਿਹਾ ਫਿਰ ਉਹ 'ਚ ਮੈਨੂੰ ਕੀ ਫਾਇਦਾ ਹੈ? ਹਿੱਸਾ ਮੇਰੀ ਮਿਹਨਤ ਫਿਰ ਤੁਹਾਨੂੰ ਜਾਂਦੀ ਸਾਰੀ। ਜਾਂ ਤੇ ਭਾਈ ਤੁਸੀਂ ਏਦਾਂ ਕਰੋ, ਮੈਂ ਕਿਹਾ ਤੁਸੀਂ ਆਪਦੀ ਜਿਹੜੀ ਦੂਜੀ ਆਪਣੀ ਤਨਖਾਹ ਲੈਂਦੇ ਜੇ, ਉਹ 'ਚ ਮੈਨੂੰ ਆਪਣਾ ਅੱਧ ਦੇ ਸਕਦੇ ਜੇ?
ਹਾਂ, ਆਹ ਕੀਤੀ ਨਾ ਪੁਆਇੰਟ ਦੀ ਗੱਲ, ਫਿਰ ਬੋਲਿਆ ਨਹੀਂ ਹੁਣ ਅੱਗੋਂ। ਬੋਲਿਆ ਫਿਰ?
ਕੁਛ ਨਹੀਂ ਬੋਲਿਆ।
ਤੇ ਫਿਰ ਮੇਰੀ ਗੱਲ ਸੁਣ ਲਓ ਰਣਜੀਤ, ਹੁਣ ਇਹਨਾਂ ਨੇ ਬਣਾਉਣਾ ਤੁਹਾਨੂੰ ਸ਼ਦਾਈ, ਤੇ ਤੁਸੀਂ ਸ਼ਦਾਈ ਨਾ ਬਣਿਓ। ਆ ਨਾਲੇ ਤੁਹਾਡੀ ਮਾਂ ਨੇ ਮਾਰੀ ਸੀ ਮੈਨੂੰ ਆਵਾਜ਼ ਅੱਜ।
ਕੀ ਆਂਦੀ ਆ?
ਆ ਪਰਚੀ ਜਿਹੀ ਲਿਖ ਕੇ ਨਾ ਪਰਚੱਟੂ ਜਿਹਾ ਤੇ ਮੈਨੂੰ ਫੜਾਤਾ ਵਾ। ਆ ਵੇਖ ਲਓ, ਆ ਖਰਚੇ ਸਾਡੇ ਵੱਲ ਦੇ ਜੇ ਸਾਰੇ, ਇਹ ਸਾਨੂੰ ਕਰਨੇ ਪੈਣੇ। ਆ ਪਤਾ ਨਹੀਂ ਕੀ ਕੀ ਲਿਖਿਆ, ਮੈਂ ਵਿਖਾਉਣੀ ਤੁਹਾਨੂੰ, ਬਹੋ ਇੱਕ ਮਿੰਟ।
ਕਾਹਦੇ ਖਰਚੇ ਗਿਣਾਈ ਜਾਂਦੀ ਮਾਤਾ ਹੁਣ?
ਆ ਫੜੋ, ਆ ਪਤਾ ਨਹੀਂ ਕੀ ਆਂਦੀ, ਟੈਲਾਂ ਟੂਲਾਂ ਜਿਹੀਆਂ ਜਿਹੜੀਆਂ ਘਰ 'ਚ ਲੱਗੀਆਂ ਵਾ, ਉਹਦਾ ਇਹ ਅੱਧ ਦਵੋ ਤੇ ਬਿੱਲ ਇਹ ਆਪਣਾ ਆਪਣਾ ਤਾਰੋ। ਹੈਂ, ਆ ਇਹ ਸਾਰੇ ਖਰਚੇ ਡਿਟੇਲ ਬਣਾਈ ਆ। 20,000 ਦਾ ਸਾਡੇ ਸਿਰ ਆਵੇ ਖਰਚਾ ਪਾਉਣ ਡਈ ਆ। ਆ ਲਓ, 10,000 ਕਿਸੇ ਚੀਜ਼ ਦਾ, 3600 ਕਿਸੇ ਚੀਜ਼ ਦਾ, 3000 ਕਿਸੇ ਚੀਜ਼ ਦਾ ਤੇ 2000 ਕਿਸੇ ਚੀਜ਼ ਦਾ।
ਨਹੀਂ, ਆ ਜਿਹੜੇ ਖਰਚੇ ਗਿਣਾਉਣ ਡਈ ਮਾਤਾ, ਇਹਦੇ ਵਿੱਚ ਮੇਰੀ ਗੱਲ ਸੁਣ, ਇਹਦਾ ਮਤਲਬ ਕੋਈ ਮੈਂ ਪੈਸਾ ਨਹੀਂ ਦਿੱਤਾ ਘਰ ਦੇ ਵਿੱਚ?
ਆ ਲੋ, ਇੱਧਰ ਵੀ ਹੈਗੇ ਜੀ, ਇੱਧਰ ਵੀ ਹੈਗੇ ਜੀ, ਹਾਂ।
ਉੱਥੇ ਜਿਹੜੀ ਮੈਂ ਇੰਨੀ ਮਿਹਨਤ ਕਰਦਾ ਰਿਹਾ ਇੰਨੀ, ਉਹ ਸਾਰੇ ਪੈਸੇ ਤੇ ਘਰੇ ਹੀ ਆਉਂਦੇ ਰਹੇ ਆ। ਹੁਣ ਜੇ ਮੈਂ ਹੱਥੀਂ ਨਹੀਂ ਫੜਾਏ ਤੇ ਇਹਦਾ ਮਤਲਬ ਇਹ ਹੁਣ ਮੇਰੇ ਤੋਂ ਹੁਣ ਏਦਾਂ ਕਢਾਉਣੇ ਇਹਨਾਂ ਨੇ?
ਤੇ ਤਾਂ ਹੀ ਤੇ ਮੈਂ ਰੌਲਾ ਪਾਉਣੀ ਸੀ। ਹੁਣ ਲੱਗੀ ਤੁਹਾਨੂੰ ਸਮਝ? ਅਗਲਿਆਂ ਨੇ ਬਖਸ਼ਿਆ ਕੁਝ ਵੀ ਉੱਥੇ ਪੈਲੀਆਂ 'ਚ ਮਿੱਟੀ ਨਾਲ ਮਿੱਟੀ ਹੁੰਦਾ ਰਿਹਾ ਵਾ, ਇਹ ਆਰਾਮ ਨਾਲ ਦਫ਼ਤਰ ਚੱਲ ਜਾਂਦਾ ਰਿਹਾ ਵਾ, ਘਰ ਸਾਰਾ ਉਹ ਸਾਂਭਦਾ, ਪੈਲੀਆਂ ਉਹ ਸਾਂਭਦਾ, ਤੇ ਕੀ ਉਹਨੂੰ ਅਸੀਂ ਦਿੱਤਾ ਵਾ?
ਯਾਰ ਲੋਕਾਂ ਲੋਕਾਂ ਨੂੰ ਮਾੜੇ ਅਸੀਂ ਲੱਗਣ ਦੇ ਆ, ਇਹੋ ਹੀ ਦਿਖਣ ਦੇ ਆ ਵੀ ਇਹ ਘਰ ਵੱਖਰਾ ਕਰਨ ਦੇ ਦੋਵੇਂ ਜਣੇ ਹੈ, ਪਰ ਇਹ ਸਾਡਾ ਇਹ ਨਹੀਂ ਦਿਖਣ ਦਿਆ ਵੀ ਅਸੀਂ ਦੋਵੇਂ ਜਣੇ ਕਿੱਦਾਂ ਸਰਵਾਈਵ ਕਰਨ ਦੇ ਆ, ਹੈ ਕਿੱਦਾਂ ਔਖੇ ਹੋ ਕੇ ਕਰਨ ਦੇ ਅਸੀਂ।
ਸਾਰਾ ਫਿਰ ਅੱਧ ਅੱਧ ਹੀ ਹੋਣ ਡਿਆ। ਕੋਈ ਗੱਲ ਨਹੀਂ ਰਣਜੀਤ, ਰੱਬ ਤੋਂ ਸੱਚੇ ਰਹੋ। ਲੋਕਾਂ ਦੀ ਕਿਹੜੀ ਗੱਲ ਆ? ਲੋਕੀ ਜੋ ਮਰਜ਼ੀ ਭੌਂਕੀ ਜਾਣ, ਲੋਕਾਂ ਦੀ ਕਿਹੜੀ ਗੱਲ ਆ? ਜੋ ਸੋਚਦੇ ਉਹ ਭੌਂਕ ਪੈਂਦੇ ਆ, ਜੋ ਉਹਨਾਂ ਦੀ ਅੰਦਰ ਦੀ ਗੰਦੀ ਸੋਚ ਆ। ਇਹ ਕਿਹੜੀ ਗੱਲ ਹੋਈ? ਅਸੀਂ ਆਪਣਾ ਸਰਕਲ ਚਲਾਉਣਾ ਵਾ ਕਿ ਅਸੀਂ ਕਿੱਦਾਂ ਰੋਟੀ ਖਾਣੀ ਆ। ਸਾਨੂੰ ਕਿਸੇ ਨੇ ਸਾਡੇ ਪੀਪੇ 'ਚ ਦਾਣੇ ਨਹੀਂ ਪਾ ਕੇ ਜਾਣੇ। ਗੱਲਾਂ ਕਰਨ ਵਾਲੇ ਬਥੇਰੇ ਹੁੰਦੇ ਆ।
ਹੁਣ ਉਦੋਂ ਦੀ ਗੱਲ ਵੇਖ ਲਾ, ਜਦੋਂ ਆਪਾਂ ਡੰਗਰ ਵੰਡਣ ਲੱਗੇ ਉਦੋਂ ਕੀ ਕਹਿੰਦੇ, ਅਸੀਂ ਕਰਨੀ ਕਰ ਲਾਂਗੇ, ਅਸੀਂ ਡੰਗਰ ਕਰ ਲਾਂਗੇ, ਮੈਂ ਸਾਂਭ ਲੂੰ, ਮੈਂ ਸਾਹਮਣੇ ਜਾਣਦਾ ਵਾ ਉਹਦੀ।
ਨਾਲੇ ਦੱਸੋ ਮਾਤਾ ਨੇ ਹਿੱਸਾ ਕੀ ਕਰਨਾ ਹੈ? ਹੈਂ?
ਹਾਂ,
ਮਾਤਾ ਨੇ ਸਾਵੀਆਂ ਦੋ ਮੱਝਾਂ ਰੱਖੀਆਂ, ਪੂਰੀ ਝੋਟੀ ਮਾਤਾ ਨੇ ਲਈ ਹੈ, ਤੇ ਉਹਨਾਂ ਨੇ ਖਾਣਾ ਸਾਰਾ ਇਹਦਾ।
ਓਏ ਸਾਵੀਆਂ ਲੈ ਤੇ ਲਈਆਂ, ਉਹਨੂੰ ਪੱਠੇ ਵੀ ਤੇ ਪਾਉਣ। ਹੁਣ ਕੱਲ ਸਾਰੇ ਪੱਠੇ ਮੈਂ ਪਾ ਗਿਆ ਇਹਨੂੰ,
ਪੱਠੇ ਕਿੱਥੋਂ ਪਾਉਣੇ ਆ? ਸਾਰਾ ਦਿਨ ਤੇ ਦਫ਼ਤਰ 'ਚ ਰਹਿੰਦਾ, ਪੱਠੇ ਸੀਮਾ ਨੇ ਪਾਉਣ ਜਾਣਾ। ਦੱਸ ਤਾਂ ਹੀ ਤੇ ਚਲਾਕ ਨੇ ਨਾ ਵੀ ਪੱਠੇ ਫੇਰ ਰਣਜੀਤ ਪਾਈ ਜਾਵੇ, ਪੈਲੀਆਂ 'ਚ ਵਾਹੀ ਫੇਰ ਰਣਜੀਤ ਕਰੇ ਤੇ ਸਾਡੇ ਹੱਥ ਤੇ ਸੁੱਕੀ ਪੁੱਕੀ ਕਮਾਈ ਰੱਖੇ।
ਤੇ ਉਹੀ ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਭਾਜੀ
ਗੱਲ ਸਮਝਣ ਦੀ ਕੋਸ਼ਿਸ਼ ਕਰੋ ਤੇ ਮੰਨੋ ਹੀ ਨਾ, ਹੁਣ ਢੱਠੇ 'ਚ ਪੈਣ ਦੋ।
ਮੇਰੀ ਗੱਲ ਸਵੇਰ ਸਵੇਰ ਦਾ ਨਾ ਪਾਣੀ ਨਹੀਂ ਉਡਾਇਆ ਉਹਨਾਂ ਨੇ ਮੱਝਾਂ ਨੂੰ ਤੇ ਨਾ ਪੱਠੇ ਪਾਈ, ਤੇ ਮੈਂ ਤੈਨੂੰ ਜਾਨਵਰ ਹੈਗੇ ਨੂੰ ਮੇਰਾ ਤੇ ਦਿਲ ਉਦਾਂ ਤੈਨੂੰ ਪਤਾ ਵਾ ਹੈ।
ਨਾਲੇ ਗਿੱਜੀਆਂ ਤੁਹਾਡੇ ਕੋ ਪਾਣੀ ਪੀਣ ਉਹ ਤੇ ਪੱਠੇ ਖਾਣ।
ਤੇ ਹੋਰ ਤੇ ਮੈਂ ਹੁਣ ਪਾਇਆ, ਪਰ ਮੈਂ ਉਹਨੂੰ ਇਹ ਗੱਲ ਸਮਝਾਤੀ, ਵੀਰ ਮੇਰਾ, ਮੈਂ ਰੋਜ਼ ਰੋਜ਼ ਨਹੀਂ ਮੇਰੇ ਤੋਂ ਇਹ ਹੋਣਾ ਕੰਮ। ਦੱਸ ਮੈਂ ਆਪਣੀਆਂ ਨੂੰ ਪਾਵਾਂ ਕਿ ਤੇਰੇ ਨੂੰ ਪਾਵਾਂ, ਜਦੋਂ ਆਪਾਂ ਵੰਡ ਹੀ ਲਈਆਂ ਵਾ ਹੈ? ਜੇ ਤੇ ਨਹੀਂ ਸਾਂਭੀ ਜਾਂਦੀਆਂ ਤੂੰ ਵੇਚ ਦੇ।
ਠੋਕ ਕੇ ਜਵਾਬ ਦਿਓ ਤੁਸੀਂ। ਤੁਸੀਂ ਉਹਨਾਂ ਨੂੰ ਕਹੋ ਜੋ ਕਰਨਾ ਕਰੋ, ਜਦੋਂ ਤੁਸੀਂ ਨਹੀਂ ਸਾਨੂੰ ਬਖਸ਼ਿਆ, ਸਾਵੇਂ ਸਾਡੇ ਸਿਰ ਤੇ ਖਰਚੇ ਪਾਉਣ ਡਏ ਜੇ, ਤੇ ਅਸੀਂ ਤੁਹਾਡੀ ਹੈਲਪ ਕਿਉਂ ਕਰੀਏ?
ਹਾਂ
ਦਫਾ ਹੋਵੋ ਜਾ ਕੇ ਫਿਰ, ਜੋ ਕਰਨਾ ਕਰੀ ਜਾਓ।
ਉਹ ਜਿਹੜੇ ਤਿੰਨੇ ਡੰਗਰ ਆ, ਤਿੰਨੇ ਡੰਗਰਾਂ ਦਾ ਜਿਹੜਾ ਦੁੱਧ ਆ ਨਾ, ਉਹ ਤੋਂ ਜਾ ਕੇ ਡੇਅਰੀ ਤੋਂ ਪੈਸੇ ਲੈ ਆਉਣੇ ਇਹਨਾਂ ਨੇ, ਤੇ ਸਾਂਭਾਂ ਮੈਂ ਤੇ ਪੈਸੇ ਇਹ ਲੈ ਕੇ ਆਉਣ।
ਬਸ ਕਰੋ, ਬੜਾ ਪੁੰਨ ਖੱਟ ਲਿਆ, ਹੁਣ ਗਾਂਹ ਲੋੜ ਨਹੀਂ ਹੈਗੀ ਆਪਾਂ ਨੂੰ, ਠੀਕ ਆ? ਤੁਹਾਨੂੰ ਮੈਂ ਉਦੋਂ ਦੀ ਤੁਹਾਡੀ ਜਾਨ ਨੂੰ ਰੋਨੀ ਸੀ ਵੀ ਜਨਾਨੀ ਦੀ ਗੱਲ ਸੁਣ ਲਓ, ਜਨਾਨੀ ਦੀ ਗੱਲ ਸੁਣ ਲਓ, ਪਰ ਤੁਹਾਂ ਨਹੀਂ ਸੁਣੀ। ਹੁਣ ਅਗਲਿਆਂ ਨੇ ਮਾਰਿਆ ਕੱਢ ਕੇ ਬਾਹਰ।
ਉਹ ਯਾਰ ਮੈਂ ਸੋਚਦਾ ਜੋ ਵੀ ਘਰ ਦੇ ਵਿੱਚ ਨਿਬੜੀ ਜਾਂਦਾ ਸਹੀ ਸਹੀ ਨਿਬੜੀ ਜਾਵੇ।
ਆਖੇ ਮੈਂ ਨਹੀਂ ਤੇਰੇ ਨਾਲ ਪੇਕੇ ਜਾਣਾ, ਮੈਂ ਤੇ ਦੁੱਧ ਚੋਣਾ ਵਾ, ਮੈਂ ਨਹੀਂ ਤੈਨੂੰ ਲੈਣ ਆਉਣਾ, ਮੈਂ ਤੇ ਦੁੱਧ ਡੇਅਰੀ ਤੇ ਪਾਉਣ ਚੱਲਿਆ ਵਾ। ਓ ਯਾਰ ਤੂੰ ਉੱਥੋਂ ਆਟੋ ਕਰ ਤੇ ਆ ਜਾ, ਮੈਂ ਤੇ ਪਾਣੀ ਲਾਇਆ ਵਾ। ਹੈਂ?
ਮੈਂ ਹੁਣ ਕੀ ਕਰਾਂ ਦੱਸ ਹੁਣ? ਮੈਂ ਉਹਦੇ ਘਰ ਦੇ ਵੀ ਕੰਮ ਵੇਖਣੇ ਹੁੰਦੇ ਆ ਨਾ। ਹੁਣ ਮੈਂ ਜਿਹੜੇ ਕੰਮ ਦੇ ਵਿੱਚ ਗਿੱਝਾਂ ਤੇ ਹੁਣ ਉਹੀ ਕਰਨੇ ਆ। ਹੁਣ ਮੈਂ ਕਿਹੜੀ ਕੋਈ ਨੌਕਰੀ ਕਰਦਾ ਉਹਦੇ ਨਾਲ।
ਚਲੋ ਕੋਈ ਨਹੀਂ, ਰੱਬ ਤੇ ਭਰੋਸਾ ਰੱਖੋ, ਜਿੰਨਾ ਹੋਊਗਾ ਆਪਾਂ ਖਾ ਲਾਂਗੇ, ਐਡੀ ਕਾਹਦੀ ਟੈਨਸ਼ਨ ਲੈਣੀ ਆ, ਠੀਕ ਹੈ ਨਾ?
ਚੱਲ ਹੁਣ ਆਪਣਾ ਓਨਾ ਕੁ ਕੰਮ ਹੋਊਗਾ।
ਜੇ ਉਹਨਾਂ ਦਾ ਸਰ ਜੂਗਾ ਨਾ ਤੇ ਸਾਡਾ ਵੀ ਸਰ ਜੂਗਾ, ਐਡੀ ਕਿਹੜੀ ਗੱਲ ਆ। ਆ ਗੱਲਾਂ ਤੇ ਨਹੀਂ ਨਾ ਵੰਨ ਸਵੰਨੀਆਂ ਸੁਣਨੀਆਂ ਪੈਣਗੀਆਂ।
ਨਹੀਂ
ਚਲੋ ਬਾਊ ਜੀ, ਮੈਂ ਰੋਟੀ ਪਾਣੀ ਲਿਆਵਾਂ ਤੇ ਐਵੇਂ ਹਾਮੀ ਨਾ ਭਰਿਓ, ਠੋਕ ਕੇ ਜਵਾਬ ਦਿਓ ਕਿ ਆਪਣੀ ਪੈਲੀ ਜਿਹਨੂੰ ਮਰਜ਼ੀ ਹਿੱਸੇ ਠੇਕੇ ਤੇ ਦੇ।
ਰੋਟੀ ਮੈਂ ਉਹ ਰੋਟੀ ਮੈਂ ਖਾ ਕੇ ਆਇਆ ਵਾਂ, ਤੂੰ ਇਹਦਾ ਕਰ ਚਾਹ ਬਣਾ ਲਾ।
ਚੱਲ ਮੈਂ ਚਾਹ ਬਣਾਉਣੀ।
ਸਹੀ ਆ।
ਆ ਪਿਆ ਜੇ ਪਰਚੱਟੂ ਜਿਹਾ ਜਿਹੜਾ ਲਿਖ ਕੇ ਘੱਲਿਆ ਨਾ।
ਕਿੱਥੇ ਆ?
ਆ ਮੈਂ ਲੱਗੀ ਇੱਥੇ ਰੱਖਣ, ਆ ਪਿਆ ਜੇ।
ਮੈਂ ਕਰ ਲੈਣਾ ਗੱਲ ਆਪੇ ਮਾਤਾ ਨਾਲ।
ਹਾਂ, ਕਰ ਲਓ।
ਆਹ, ਪੈਸੇ ਚਾਹੀਦੇ ਇਹਨਾਂ ਨੂੰ, ਹੱਦ ਹੋ ਗਈ ਆ। ਇਹਨਾਂ ਗੱਲਾਂ ਆਪਣੇ ਫਾਇਦੇ ਲਈ ਤਾਂ ਪਹਿਲਾਂ ਹੀ ਭੱਜੇ ਆਉਂਦੇ ਗਾੜੀ ਵੀ ਹਾਂ ਨੂੰ ਇਹ ਪੈਸੇ ਮਿਲ ਜਾਣ ਹਨਾ, ਮੇਰਾ ਨਹੀਂ ਕੋਈ ਵੇਂਦੇ। ਤਾਂ ਮੈਨੂੰ ਮਹੀਨੇ ਬਾਅਦ ਤਨਖਾਹ ਪਈ ਹੁੰਦੀ ਮੇਰੇ ਸਾਹਮਣੇ, ਕਿਤੇ ਦੇ ਦੇਣੀ ਮੈਨੂੰ ਕਿਸੇ ਨੇ। ਹੱਦ ਹੋ ਗਈ ਮੈਂ ਨਾ।